ਅੱਜ ਸਿਹਾਲ ਦਾ ਮੇਲਾ ਲੁੱਟ ਕੇ ਲਿਜਾਣ ਨੂੰ ਫਿਰਦਾ ਕਿ ਮੰਗਦੇ ਨਹੀਂ ਖੋਹਦੇ ਹਾਂ ਅਸੀਂ ਪੁੱਤ ਡਾਕੂਆਂ ਦੇ। ਇੱਕ ਪਾਸੇ ਮਨਦੀਪ ਧੱਕੜ ਗੋਗੜੀਆਂ ਵਾਲਾ, ਦੂਜੇ ਪਾਸੇ ਹਰਮਨ ਬੁਲਟ ਖੀਰਾ ਵਾਲਾ ਹੈ। ਓਏ ਕਮਾਲ ਹੋ ਗਈ ਅੱਜ ਸਿਹਾਲ।
ਦੁੱਗ ਦੁੱਗ ਹਾਂ, ਦੁੱਗ ਦੁੱਗ।
ਸਕਾਰਪੀਓ ਗੱਡੀਆਂ ਦੁਨੀਆ ਨੂੰ ਵਿਖਾਵਾਂਗੇ। ਆਓ ਸਾਹਮਣੇ ਮੇਰੇ ਵੀਰੋ, ਇੱਕ ਮੀਰਪੁਰੀਆ, ਦੂਜੇ ਪਾਸੇ Jaggu ਸੈਦੋ ਵਾਲੀਆ, ਇੱਕ ਪਾਸੇ ਮਨਦੀਪ ਧੱਕੜ ਗੋਗੜੀਆਂ ਵਾਲਾ।
ਪਾ ਚੁੱਕਿਆ ਮੇਰੇ ਮਿੱਤਰੋ। ਲਓ ਗੋਰਾ ਸਰਹਾਲ ਮੰਡੀ ਦੀ ਧਰਤੀ ਦਾ, ਔਰ ਰੈਂਬੋ ਦਾ, Jaggu ਦਾ, ਸੱਤੀ ਦਾ, ਔਰ ਮੀਰਪੁਰੀ ਏਕਮ ਦਾ ਧਾਕੜ ਦਾ ਦੌਰ ਚੱਲਦਾ। Jaggu ਆਤੋ ਗੱਭਰੂਆ, Jaggu ਆਤੋ ਗੱਭਰੂਆ, Jaggu ਆਤੋ ਗੱਭਰੂਆ। ਨਹੀਂ ਰੀਸਾਂ ਮਾਂ ਦੇ ਬਲੀ ਪੁੱਤ ਦੀਆਂ ਕਿ ਕਿਹਨੂੰ ਕਿਹਨੂੰ ਦੁੱਖ ਸਾਡੀ ਬੱਲੇ ਬੱਲੇ ਦਾ।
ਆਓ ਕੱਟ ਬੰਨਣਾ ਪੈਣਾ ਇੰਜਣ ਕੱਲੇ ਕੱਲੇ ਦਾ। ਚੇਤਨ ਜੱਜ ਵੀਰਾ ਤੇ ਵਤਨ ਸਾਡਾ ਭਰਾ ਹੈ, ਜਿਨ੍ਹਾਂ ਦਾ ਹਰਮਨ ਬੁਲਟ ਦੀਆਂ ਕਬੱਡੀਆਂ ਤੇ 11,000 ਲੱਗਿਆ ਸੀਗਾ। ਉਹ ਨੌਜਵਾਨ ਸਫਲ ਕਬੱਡੀਆਂ ਪਾ ਗਿਆ। ਮਾਇਆ ਖੇਡ ਮੈਦਾਨ ਦੇ ਵਿੱਚ ਪੁੱਜਦੀ ਕਰ ਦਿਓ ਜੀ। ਇੱਕ ਪਾਸੇ ਧੱਕਾ ਕਰ ਗਿਆ ਧੱਕੜ।
ਗੁਰਮੀਤ ਸਿੰਘ ਜੀ ਆਨੰਦ ਮਾਣਦੇ ਨੇ ਮਾ ਖੇਡ ਕਬੱਡੀ ਦਾ। ਲਓ ਪੱਧਰੀ ਵਾਲਾ ਔਰ ਰਾਜੇ ਨੇ ਕਹਿੰਦੇ ਦਰਸ਼ਕੋ
ਰੇਲ ਗਰਾਊਂਡ ਦੇ ਵਿੱਚ ਸਿਰਾ ਲੱਗਿਆ ਪਿਆ। ਉਹ Jaggu ਇੱਕ ਜੱਫਾ ਲੱਗ ਗਿਆ, 2 2 2 2, ਬਾਕੀ 50,000 ਦੇ ਬੁਲਟ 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 ਦਾ Jaggu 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 Jaggu. ਉਹ
ਓ ਬੁਲਟ ਤੇ Jaggu.
ਮਿੱਤਰੋ, ਇਹ ਆ ਦੁੱਗ ਦੁੱਗ। ਲਓ ਖੀਰਾ ਦੀ ਧਰਤੀ ਦਾ। ਹੁਣ ਵੇਖ ਲੈ ਚਾਰ ਜਾਫੀਆਂ ਦੇ ਵਿੱਚ ਕੌਣ ਡੱਕਦਾ। ਲਓ Jaggu, ਇਹ ਆ Jaggu, ਇਹ ਆ Jaggu, ਇਹ ਆ Jaggu ਮੇਰੇ ਮਿੱਤਰੋ। ਆਹ ਹੱਕ ਮਾਰੀ ਆ, ਹਾਕ ਮਾਰੀ ਆ।
ਏ
ਆਤੇ ਫਿਰ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ।
ਵਾਹ,
ਲਓ ਆਲਮਗੀਰੀਆ ਫਿਰ ਕਬੱਡੀ ਪਾਉਣ ਦੇ ਲਈ। ਲਓ ਪੱਧਰੀ ਵਾਲੇ ਨਾਲ ਲਓ ਫੇਰ ਪੇਚਾ ਪੈ ਗਿਆ ਮੇਰੇ ਮਿੱਤਰੋ। ਵੀਰੇ ਵਿੱਚ ਨਾ ਆਵੋ, ਵਿੱਚ ਨਾ ਆਵੋ
ਏ ਭਾਈ ਗਰਾਊਂਡ 'ਚ ਨਾ ਆਇਓ, ਗਰਾਊਂਡ 'ਚ ਨਾ ਆਇਓ, ਗਰਾਊਂਡ 'ਚ ਨਾ ਆਇਓ।
ਵੀਰੇ, ਵਿੱਚ ਨਾ ਆਵੋ।
ਉਹ ਪੱਧਰੀ ਵਾਲਾ, ਪੱਧਰੀ ਵਾਲਾ ਭਾਈ ਬੇਨਤੀ ਹੈ ਭਰਾ ਬਣ ਕੇ ਬਾਹਰਲੇ ਪਾਸੇ ਹੋ ਜਾਓ, ਬਾਹਰ ਹੋ ਜਾਓ। ਜੱਗਾ ਜੰਡੀਆਂ ਜਤਿੰਦਰ ਜਹੋ। ਵਾਹ ਜੀ ਵਾਹ, ਮੇਲਾ ਬਣ ਗਿਆ, ਮੇਲਾ ਬਣ ਗਿਆ, ਪਰ ਗਰਾਊਂਡ 'ਚ ਮੇਲਾ ਨਾ ਬਣਾਓ ਭਰਾ ਬਣ ਕੇ, ਬਾਹਰ ਹੋ ਜਾਓ। ਪੱਪੂ ਚੂੜ ਚੱਕਦਾ ਜੈਲਾ ਫਰਿਜ਼ਨੋ ਵਾਲਾ ਸਾਡਾ ਵੀਰ ਪੁੱਜਾ, ਧੰਨਵਾਦ ਕਰਦੇ ਆ। ਤੇ 14 ਤੇ 15 ਫਰਵਰੀ ਗੁਲਜ਼ਾਰ ਮੂਨਕ ਦੇ ਕਬੱਡੀ ਕੱਪ ਦੀ ਹੈ।
ਵੀਰੇ ਗਰਾਊਂਡ ਦੇ ਵੱਲ ਨਾ ਆਓ, ਭਰਾ ਬਣ ਕੇ ਬੇਨਤੀ ਆ ਸਾਰਿਆਂ ਨੂੰ, ਗਰਾਊਂਡ ਦੇ ਵਿੱਚ ਨਾ ਆਓ। ਸਾਰਿਆਂ ਨੂੰ ਬੇਨਤੀ ਆ ਭਰਾ ਬਣ ਕੇ, ਹਾਰਲੇ ਵਾਲਾ ਮੇਲਾ ਚੱਲਦਾ, ਹਾਰਲੇ ਵਾਲਾ ਮੇਲਾ ਚੱਲਦਾ ਮੇਰੇ ਮਿੱਤਰੋ। ਲਓ ਸਾਹਮਣੇ ਟੱਕਰ, ਆਓ ਟੱਕਰ, ਆਓ ਟੱਕਰ ਹਰਿਆਣੇ ਵਾਲਾ ਹੱਥ ਕਰਵਾਉਣ ਨੂੰ ਫਿਰਦਾ, ਹੱਥ ਕਰਵਾਉਣ ਨੂੰ ਫਿਰਦਾ।
ਓ ਦੋ
ਆਓ ਟੱਕਰ, ਹੱਥ ਕਰਵਾਉਣ ਨੂੰ ਫਿਰਦਾ।
ਇਹ ਧੱਕੜ ਗੋਗੜੀਆਂ ਵਾਲਾ, ਓ ਗੋਗੜੀਆਂ ਵਾਲਾ, ਗੋਗੜੀਆਂ ਵਾਲਾ ਬਾਈ ਬਾਹਰ ਹੋ ਜਾਓ।